ramgarhia ਕੌਮ ਦੇ ਉੱਘੇ ਸਾਹਿਤਕਾਰ ਕੇਹਰ ਸਿੰਘ ਮਠਾੜੂ ਦਾ ਪੰਜਾਬ ਫੇਰੀ ਦੌਰਾਨ nabha ਪਹੁੰਚਣ ਉੱਤੇ ramgarhia ਅਕਾਲ ਜਥੇਬੰਦੀ ਪੰਜਾਬ ਅਤੇ ਜਥੇਬੰਦੀ ਦੇ ਇੰਡਸਟਰੀਜ਼ ਵਿੰਗ ਦੇ ਚੇਅਰਮੈਨ ਭਗਵੰਤ ਸਿੰਘ ਮਣੂਕੇ ਦੀ ਅਗਵਾਈ ਵਿੱਚ ਇੱਕ ਰੱਖੇ ਸਨਮਾਨ ਸਮਾਰੋਹ ਮੌਕੇ ਸਾਹਿਤਕ ਖੇਤਰ ਵਿੱਚ ਰਾਮਗੜ੍ਹੀਏ ਭਾਈਚਾਰੇ ਦਾ ਨਾਂ ਰੋਸ਼ਨ ਕਰਨ ਉੱਤੇ ਨਿੱਘਾ ਸਵਾਗਤ ਕਰਦਿਆਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੇਹਰ ਸਿੰਘ ਮਠਾੜੂ ਨੇ ਜਥੇਬੰਦੀ ਦਾ ਧੰਨਵਾਦ ਕੀਤਾ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅੱਜ ramgarhia ਕੌਮ ਵੱਲੋਂ ਕੀਤੀ ਮਿਹਨਤ ਸਦਕਾ ਦੁਨੀਆ ਵਿੱਚ ਆਪਣਾ ਲੋਹਾ ਮਨਵਾਇਆ ਅਤੇ ਆਪਣੀ ਵੱਖਰੀ ਪਹਿਚਾਣ ਬਣਾਈ ਹੈ। ਇਸ ਮੌਕੇ ਉੱਤੇ ਜਥੇਬੰਦੀ ਦੇ ਕੌਮੀ ਕਨਵੀਨਰ ਹਰਜੀਤ ਸਿੰਘ ramgarhia, ramgarhia ਅਕਾਲ ਜਥੇਬੰਦੀ ਦੇ ਇੰਡਸਟਰੀ ਵਿੰਗ ਦੇ ਚੇਅਰਮੈਨ ਅਤੇ ਇਸ ਤੋਂ ਇਲਾਵਾ ਜਥੇਬੰਦੀ ਦੇ ਅਹੁਦੇਦਾਰ ਅਤੇ ਮੈਂਬਰ ਮੌਜੂਦ ਸਨ।
ਆਪਣੀ ਕੌਮ ਨੂੰ ਅਗਾਂਹ ਵਧੂ ਖਿਆਲ ਦੇ ਕੇ ਅਗਾਂਹ ਲਿਜਾਣ ਦੇ ਰਾਹਗੀਰ ਹਨ। ਮੈਂ ਉਹਨਾਂ ਅੱਗੇ ਨਿਮਰਤਾ ਸਹਿਤ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਬੋਲਦਾ ਹਾਂ ਤੇ ਇਹ ਮੇਰਾ ਸਤਿਕਾਰ ਹੈ ਤੁਹਾਡੇ ਵੱਲੇ। ਮੈਂ ਰਾਜਨੀਤਿਕ ਨਹੀਂ ਹਾਂ, ਮੈਂ ਇਤਿਹਾਸਕਾਰ ਹਾਂ। ਪਰ ਮੈਂ ਇਹ ਵੀ ਕਹਿ ਦਿਆਂ ਵੀ ਮੈਂ ਧੜੱਲੇਦਾਰ ਇਤਿਹਾਸਕਾਰ ਹਾਂ। ਤੁਹਾਡੇ ਸਾਹਮਣੇ ਐਗਜ਼ਾਮਪਲ ਪਈ ਹੈ, ਜਦੋਂ ਕੋਈ ਗਲਤ ਬੋਲਦਾ ਹੈ ਤਾਂ ਮੇਰੇ ਤੋਂ ਜਰਿਆ ਨਹੀਂ ਜਾਂਦਾ ਕਿ ਮੈਂ ਉਸ ਨੂੰ ਵੰਗਾਰਦਾ ਹਾਂ, ਲਲਕਾਰਦਾ ਹਾਂ, ਕਿਉਂਕਿ ਮੈਨੂੰ ਪਤਾ ਇਤਿਹਾਸ ਦਾ। ਹਾਂਜੀ। ਮੈਂ ਖੋਜ ਕੀਤੀ ਹੈ, ਮੈਨੂੰ ਤਕਰੀਬਨ ਪੱਚੀ ਛੱਬੀ ਸਾਲ ਹੋ ਗਏ ਨੇ ਇਸ ਰਾਹ ਤੇ ਹਾਂ। ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਸੀ ਟੋਕਣ ਦੀ, ਅਸੀਂ ਵੀਰ ਜੀ ਨੇ ਗੱਲ ਕੀਤੀ ਵੀ ਅਸੀਂ ਮੰਦਿਰ ਬਣਾ ਲਏ ਨੇ, ਅਸੀਂ ਗੁਰਦੁਆਰੇ ਬਣਾ ਲਏ ਨੇ, ਪਰ ਉਹਦੇ ਵਿੱਚ ਇਤਿਹਾਸ ਨਹੀਂ ਹੈ। ਸੌਰੀ ਟੂ ਸੇ that, ਮੈਂ ਤੁਹਾਡੇ ਤੋਂ ਪਹਿਲਾਂ ਹੀ ਮੁਆਫੀ ਮੰਗ ਲੈਣਾ ਬਈ ਅਗਰ ਮੇਰੇ ਤੋਂ ਕੋਈ ਗੱਲਬਾਤ ਇੱਧਰ ਉੱਧਰ ਜਾਣ ਕੇ ਨਹੀਂ ਮੈਂ ਕਰਦਾ, ਪਰ ਜੇ ਇਤਿਹਾਸ ਪੱਖੋਂ ਜੇ ਇੱਧਰ ਉੱਧਰ ਗੱਲ ਕਹੀ ਗਈ ਹੋਵੇ, ਕਹੀ ਜਾਵੇ, ਤਾਂ ਮੈਂ ਤੁਹਾਡੋਂ ਪਹਿਲਾਂ ਹੀ ਮੁਆਫੀ ਮੰਗਦਾ। ਪਰ ਇਹ ਜ਼ਰੂਰ ਕਹੂੰਗਾ ਵੀ ਤੁਸੀਂ ਗੁੱਸਾ ਕਰਿਓ ਉਹਦਾ, ਕਿਉਂਕਿ ਜਵੈ ਬਾਣ ਲਾਗਿਓ ਤਵੈ ਰੋਸ ਜਾਗਿਓ। ਜਿੰਨੀ ਦੇਰ ਰੋਸ ਨਹੀਂ ਨਾ ਜਾਗਦਾ, ਉਨੀ ਦੇਰ ਗੱਲ ਸੁਣ ਕੇ ਘਰੇ ਜਾਣ ਦਾ ਕੋਈ ਫਾਇਦਾ ਨਹੀਂ। ਜਦੋਂ ਤੁਸੀਂ ਜਾ ਕੇ ਰੋਸ ਕਰਕੇ ਕਰੋਗੇ ਤਾਂ ਤੁਸੀਂ ਉਸ ਨੂੰ ਕੁਛ ਨਾ ਕੁਛ ਕਰਨ ਲਈ ਵੀ ਸੋਚੋ। ਅਸੀਂ ਮੰਦਿਰ ਬਣਾ ਲਏ ਨੇ, ਗੁਰਦੁਆਰੇ ਬਣਾ ਲਏ ਨੇ, ਸਾਡੇ ਕੋਲ ਇਤਿਹਾਸ ਹੀ ਹੈ ਨਹੀਂ। ਮੈਨੂੰ ਹੁਣ ਦੱਸੋ ਤੁਸੀਂ, ਮੈਂ ਅਗੇਨ ਆਮ ਸੌਰੀ ਟੂ ਸੇ ਕਿ ਸਿਰਫ ਤੇ ਸਿਰਫ ਇੱਟਾਂ ਨਾਲ ਮੰਦਿਰ ਨਹੀਂ ਬਣਦੇ, ਗਾਰਾ ਲਾਇਆ ਸੀਮੈਂਟ ਨਹੀਂ ਬਣਦਾ, ਲੈਂਟਰ ਲਾਇਆਂ ਦੇ ਨਾਲ ਗੁਰਦੁਆਰੇ ਜਾਂ ਮੰਦਿਰ ਮਸੀਤਾਂ ਨਹੀਂ ਬਣਦੀਆਂ, ਜੇ ਉਹਨਾਂ ਦੇ ਵਿੱਚ ਮਨੁੱਖਤਾ ਲਈ ਪਿਆਰ, ਮੁਹੱਬਤ, ਸਤਿਕਾਰ ਨਹੀਂ ਦੱਸਿਆ ਜਾਂਦਾ।
ਬੜੀਆਂ ਬੜੀਆਂ ਮਹੱਲ ਕੋਠੀਆਂ ਇੱਥੇ ਤੁਸੀਂ ਦੇਖੀਆਂ ਹੋਣਗੀਆਂ ਜਿਨ੍ਹਾਂ ਨੂੰ ਜਾਲੇ ਲੱਗੇ ਪਏ ਨੇ। ਸੋ ਇਸ ਕਰਕੇ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਕਿਹਾ ਸੀ, ਮੈਂ ਤੁਹਾਨੂੰ ਟੋਕਣ ਦੀ ਗੱਲ ਦੱਸਦਾ, ਜਿੱਥੋਂ ਮੈਨੂੰ ਬਾਣ ਲੱਗਿਆ, ਜਿੱਥੋਂ ਮੈਨੂੰ ਇਹ ਆਪਣਾ ਇਤਿਹਾਸ ਲੱਭਣ ਦੀ ਕੋਸ਼ਿਸ਼ ਕੀਤੀ। ਜਿਸ ਤਰ੍ਹਾਂ ਤੁਹਾਡੇ ਤੁਸੀਂ ਵੀ ਭਾਈ ਲਾਲੋ ਦਾ ਜਨਮ ਦਿਨ ਮਨਾਉਂਦੇ ਹੋ, jassa singh ramgarhia ਦਾ ਜਨਮ ਦਿਨ ਮਨਾਉਂਦੇ ਹੋ, ਇੱਦਾਂ ਹੀ ਪ੍ਰਦੇਸ਼ਾਂ ਦੇ ਵਿੱਚ ਵੀ ਜਿੱਥੇ ਜਿੱਥੇ ਸਾਡੇ ਭਾਈ ਸਾਹਿਬ ਸਾਹਿਬ ਬੈਠੇ ਨੇ, ਜਿੱਥੇ ਜਿੱਥੇ ਵੀ ਪ੍ਰਦੇਸ਼ਾਂ 'ਚ ਅਸੀਂ ਗਏ ਹਾਂ, ਅਸੀਂ ਸਭ ਤੋਂ ਪਹਿਲਾਂ ਆਪਣੇ ਘਰ ਬਣਾਉਣ ਤੋਂ ਬਾਅਦ ਅਸੀਂ ਗੁਰੂ ਘਰ ਬਣਾਏ ਨੇ। ਗੁਰੂ ਘਰਾਂ ਦੇ ਵਿੱਚ ਅਸੀਂ ਸਿੱਖੀ ਦਾ ਪ੍ਰਚਾਰ ਜਿੰਨਾ ਵੀ ਹੋ ਸਕਦਾ ਕਰਦੇ ਨੇ। ਤੇ ਅਸੀਂ ਭਾਈ ਲਾਲੋ ਦਾ ਜਨਮ ਦਿਨ ਮਨਾਇਆ ਸੀ। ਉੱਥੇ ਨਧੜਕ ਸਾਹਿਬ ਸਨ ਢਾਡੀ, ਕਿਉਂਕਿ ਜਿੱਦਾਂ ਹੁਣੇ ਗੱਲ ਕੀਤੀ ਸੀ ਢਾਡੀ ਕਵੀਸ਼ਰ, ਇਹ ਸੁਣੀਆਂ ਸੁਣਾਈਆਂ ਗੱਲਾਂ ਕਰਨ ਵਾਲੇ ਹੁੰਦੇ ਨੇ, ਇਹਨਾਂ ਦੀ ਆਪਣੀ ਸੋਚ ਕੋਈ ਨਹੀਂ ਹੁੰਦੀ। ਜਿੰਨੀਆਂ ਕਵਿਤਾਵਾਂ ਇਹ ਪੜ੍ਹਦੇ ਨੇ, ਸੋਹਣ ਸਿੰਘ ਸੀਤਲ ਦੀਆਂ ਪੜ੍ਹਨਗੇ ਜਾਂ ਫਲਾਣੇ ਦੀਆਂ ਪੜ੍ਹਨਗੇ, ਅੱਧੇ ਤਾਂ ਲਿਖਣ ਵੀ ਨਹੀਂ ਜਾਣਦੇ, ਸਿਰਫ ਬੋਲਣ ਹੀ ਜਾਣਦੇ। ਉਹਨਾਂ ਨੇ ਜੀ ਭਾਈ ਲਾਲੋ ਬਾਰੇ ਗੱਲ ਸ਼ੁਰੂ ਕੀਤੀ ਵੀ ਭਾਈ ਲਾਲੋ ਦੇ ਘਰੇ ਜਦੋਂ ਗੁਰੂ ਨਾਨਕ ਦੇਵ ਜੀ ਗਏ, ਉਹਨਾਂ ਨੇ ਬੂਹਾ ਖੜਕਾਇਆ ਤੇ ਭਾਈ ਲਾਲੋ ਬਾਹਰ ਆਇਆ। ਉਹ ਗੁਰੂ ਜੀ ਨੂੰ ਪਹਿਚਾਣ ਕੇ, ਕਿਉਂਕਿ ਜੇ ਤੁਸੀਂ ਇਤਿਹਾਸ ਪੜ੍ਹੋ ਨਾ ਤਾਂ ਗੁਰੂ ਨਾਨਕ ਦੇਵ ਜੀ ਤੇ ਭਾਈ ਲਾਲੋ ਪਿਛਲੇ ਯੁੱਗਾਂ ਦੀ ਸੰਬੰਧ ਸੀ, ਉਹ ਜਾਣਦੇ ਸੀ। ਨਹੀਂ ਤਾਂ ਸੱਤ ਦਿਨ ਗੁਰੂ ਨਾਨਕ ਦੇਵ ਜੀ ਤੁਰ ਕੇ ਤਲਵੰਡੀ ਤੋਂ ਉੱਥੇ ਸਹਿਲਪੁਰ ਸੰਡਿਆਲੀ ਨਾ ਜਾਂਦੇ ਜੇ ਉਹਨਾਂ ਦੀ ਨਾ ਸਾਂਝ ਹੁੰਦੀ। ਰਸਤੇ ਵਿੱਚ ਬੜੇ ਪਿੰਡ ਆਏ ਨੇ, ਬੜੇ ਸ਼ਹਿਰ ਆਏ ਨੇ, ਪਰ ਜਿੱਥੇ ਗਏ ਨੇ ਤਾਂ ਭਾਈ ਲਾਲੋ ਦੇ ਘਰੇ ਗਏ। ਗੱਲ ਮੈਂ ਮੁਕਾਵਾਂ ਕਹਿਣਾ ਜੀ ਬਈ ਉਹ ਸ਼ੂਦਰ ਸੀ। ਮੈਂ ਅਗੇਨ ਮੈਂ ਮੈਨੂੰ ਸੌਰੀ ਮੰਗਣ ਦੇ ਵਿੱਚ ਕੋਈ ਕੋਈ ਏਦਾਂ ਦਾ ਕੋਈ ਨਹੀਂ ਹੈਗਾ, ਕਿਉਂਕਿ ਪਿੱਛੇ ਮੈਂ ਗੱਲ ਕੀਤੀ ਸੀ, ਉਹ ਕਹਿਣ ਲੱਗੇ ਜੀ ਵੀ ਜਿਹੜੀਆਂ ਆਪਣੀਆਂ ਊਣਤਾਈਆਂ ਉਹਨਾਂ ਨੂੰ ਘਟਾਉਣਾ ਚਾਹੀਦਾ, ਉਹ ਦੱਸਣੀਆਂ ਨਹੀਂ ਚਾਹੀਦੀਆਂ। ਮੈਂ ਕਿਹਾ ਭਲਿਓ ਲੋਕੋ, ਜੇ ਤੁਹਾਡੀਆਂ ਊਣਤਾਈਆਂ ਨਹੀਂ ਦੱਸਾਂਗੇ ਤਾਂ ਫਿਰ ਤੁਹਾਨੂੰ ਪਤਾ ਕੀ ਲੱਗੂ? ਉਹ ਤੁਹਾਨੂੰ ਢੱਡ ਸਾਰੰਗੀ ਵਾਲੇ ਗਾਲਾਂ ਕਰਕੇ, ਉਹ ਗੱਲਾਂ ਕਰਕੇ ਤੁਹਾਡੇ ਕੋਲੋਂ ਪੈਸੇ ਸਤਨਾਮ ਸਤਨਾਮ ਕਰਕੇ ਮਾਈਆਂ ਵੀ ਉਹਨਾਂ ਨੂੰ ਪੈਸੇ ਟੇਕ ਦਿੰਦੀਆਂ, ਉਹ ਪੈਸੇ ਝੋਲਿਆਂ 'ਚ ਭਰ ਕੇ ਲੈ ਜਾਂਦੇ ਨੇ। ਤੁਹਾਡੀ ਕਮਾਈ, ਤੁਹਾਡੇ ਹੀ ਜਿਹੜੇ ਤੁਹਾਡੇ ਭਗਤ ਨੇ ਜਾਂ ਤੁਹਾਡੇ ਸ਼ਹੀਦ ਨੇ, ਉਹਨਾਂ ਨੂੰ ਮਾੜੀਆਂ ਗੱਲਾਂ ਕਹਿ ਕੇ ਤੁਹਾਡੇ ਕੋਲੋਂ ਪੈਸੇ ਬਟੋਰ ਕੇ ਚਲੇ ਜਾਂਦੇ ਨੇ। ਤੁਹਾਨੂੰ ਪਤਾ ਹੋਣਾ ਚਾਹੀਦਾ।
ਕੀਤਾ ਗਿਆ, ਕੀ ਮਕਸਦ ਹੈ, ਕੀ ਕਹੋਗੇ ਇਹਦੇ ਬਾਰੇ?
ਸਾਡੀ ਇੱਕ ramgarhia ਅਕਾਲ ਜਥੇਬੰਦੀ ਹੈ ਜੀ, ਜਿਹੜੀ ਲੋਕ ਭਲਾਈ ਦੇ ਕੰਮ ਕਰਦੀ ਹੈ ਔਰ ਜਿਨ੍ਹਾਂ ਦੀ ਆਪਣੀ ਇੱਕ ਵੱਖਰੀ ਪਹਿਚਾਣ ਹੈ, ਜਿਨ੍ਹਾਂ ਨੇ ਆਪਣੀ ਪੱਗ ਦਾ ਰੰਗ ਵੀ ਰਜਿਸਟਰਡ ਕੀਤਾ ਹੈ ਤੇ ਆਪਣਾ ਨੰਬਰ ਵੀ ਰਜਿਸਟਰਡ ਕੀਤਾ ਹੋਇਆ ਹੈ, ਜਿਹੜੀ ਨਾਨ ਪੋਲੀਟੀਕਲ ਚੱਲਦੀ ਹੈ। ਇਹਦੇ ਨਾਲ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਦੀ ਸੰਸਥਾ ਦਾ ਜਿਹੜੇ ਮੈਂਬਰ ਨੇ, ਕਮੇਟੀਆਂ ਬਣੀਆਂ ਹੋਈਆਂ ਨੇ। ਉਸੇ ਤਹਿਤ ਸਾਡੇ ਦਰਮਿਆਨ ਸਰਦਾਰ ਕੇਹਰ ਸਿੰਘ ਜੀ, ਜਿਹੜੇ ਉੱਘੇ ਲੇਖਕ ਨੇ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਰਹਿੰਦੇ ਨੇ ਤੇ ਪੰਜਾਬ ਆਏ ਸੀ, ਇਸ ਸੰਸਥਾ ਵੱਲੋਂ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਅੱਜ। ਉਸ ਦੇ ਸੰਬੰਧ ਵਿੱਚ ਸਾਰਾ ਇਕੱਠ ਸੀ ਅੱਜ।
ਕਿਉਂਕਿ ਇਹ ramgarhia ਸਮਾਜ ਦੇ ਜਿਹੜੇ ਨੇ, ramgarhia ਸਮਾਜ ਸਮਾਜ ਨਾਲ ਸੰਬੰਧਿਤ ਨੇ। ਅੱਜ ramgarhia ਭਾਈਚਾਰੇ ਦਾ ਇਕੱਠ ਸੀਗਾ। ਜਿਹੜੀ ਇਹ ਸੰਸਥਾ ਹੈ ramgarhia ਅਕਾਲ ਜਥੇਬੰਦੀ, ਇਹ ਇਸੇ ਸੰਸਥਾ ਜਿਹੜੀ ਹੈ ਕਮਿਊਨਿਟੀ ਨੂੰ ਬਿਲੋਂਗ ਕਰਦੀ ਹੈ ਔਰ ਉਹ ਸਾਡੇ ਅੱਜ ਜਿਹੜੇ ਕਹਿ ਲਓ ਵੀ ਮਹਾਨ ਲੇਖਕ ਨੇ ਸਾਡੀ ਕੌਮ ਦੇ, ਅਸੀਂ ਉਸ ਸੰਬੰਧ ਵਿੱਚ ਸੰਸਥਾ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ।
ਅੱਜ ਜੀ ਅੱਜ ਆਪ ਜੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ, ਇਸ ਮੌਕੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਸਨਮਾਨ ਮੇਰਾ ਨਹੀਂ, ਮੇਰੀ ਕੌਮ ਦਾ ਹੈ, ਕਿਉਂਕਿ ਮੈਂ ਇਤਿਹਾਸ ਲਿਖਣ ਦਾ ਮੈਨੂੰ ਤੀਹ ਪੱਚੀ ਤੀਹ ਸਾਲ ਹੋ ਗਏ ਲਿਖਦੇ ਨੂੰ, ਅਤੇ ਜਿਹਦੇ ਵਿੱਚ ਮੈਂ ਵੱਡੀਆਂ ਕਿਤਾਬਾਂ ਇਹ ਸੀਗੀਆਂ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਿਤਾ ਤੱਕ ਜਿੰਨੇ ਵੀ ਸਾਰੇ ਸ਼ਿਲਪਕਾਰ ਹੋਏ ਨੇ, ਉਹਨਾਂ ਦਾ ਇਤਿਹਾਸ ਲਿਖਿਆ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗੇ ਵਾ ਸਾਡਾ ਗੁਰੂ ਦੇ ਨਾਲ ਅਤੇ ਗੁਰਸਿੱਖੀ ਦੇ ਨਾਲ ਕੀ ਸੰਬੰਧ ਹੈ। ਉਸ ਤੋਂ ਬਾਅਦ jassa singh ramgarhia, ਜਿਹੜੀ ਸਾਡੀ ਆ ramgarhia ਮਿਸਲ ਦੇ ਬਾਨੀ ਸੀਗੇ, ਉਹਨਾਂ ਬਾਰੇ ਇਤਿਹਾਸ ਲਿਖਿਆ। ਸੁੱਖਾ ਸਿੰਘ ਮਹਿਤਾਬ ਸਿੰਘ ਬਾਰੇ ਇਤਿਹਾਸ ਲਿਖਿਆ। ਸੋ ਮੇਰਾ ਜਿੰਨਾ ਵੀ ਇਤਿਹਾਸ ਹੈ, ਉਹ ramgarhia ਕਮਿਊਨਿਟੀ ਤੇ ramgarhia ਕੌਮ ਦੇ ਇਹਨਾਂ ਦੇ ਹਵਾਲੇ ਹੈ, ਅਤੇ ਕਿਉਂਕਿ ਬਹੁਤ ਭੁਲੇਖੇ ਬਹੁਤ ਲਿਖਾਰੀਆਂ ਨੇ ਸਾਡੀ ਇਸ ਕੌਮ ਦੇ ਲਈ ਪਾਏ ਗਏ, ਉਹਨਾਂ ਭੁਲੇਖਿਆਂ ਨੂੰ ਦੂਰ ਕਰਨ ਲਈ ਕਿਸੇ ਨਾ ਕਿਸੇ ਨੂੰ ਮੈਦਾਨ ਵਿੱਚ ਆਉਣਾ ਪੈਣਾ ਸੀ, ਅਤੇ ਇਸ ਕਰਕੇ ਮੈਂ ਬਜਾਏ ਕਿ ਕਿਸੇ ਨੂੰ ਉਡੀਕਦਾ, ਮੈਂ ਆਪਣੇ ਆਪ ਖੁਦ ਆਪਣੇ ਆਪ ਨੂੰ ਇਸ ਮੈਦਾਨ ਵਿੱਚ ਲਿਆ ਕੇ ਉਹ ਜਿਹੜੀਆਂ ਸਾਡੇ ਕੌਮ ਦੇ ਲਈ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਜਿਹੜੀਆਂ ਸਾਨੂੰ ਅਨੁਕੂਲ ਨਹੀਂ, ਨਾ ਸਿੱਖੀ ਧਾਰਾ ਦੇ ਨਾਲ ਅਨੁਕੂਲ ਨੇ, ਉਹਨਾਂ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਜਿੰਨੀਆਂ ਉਹ ਕਿਤਾਬਾਂ ਹਨ, ਉਹ ਮੈਂ ਆਪਣੀ ਕੌਮ ਦੇ ਲੇਖੇ ਹੀ ਲਾਈਆਂ ਹਨ। ਇਹ ਜੋ ਵਿਰਸਾ ਹੈ, ਇਹ ਮੇਰਾ ਵਿਰਸਾ ਨਹੀਂ, ਇਹ ਮੇਰੀ ਆਪਣੀ ਕੌਮ ਦਾ ਵਿਰਸਾ ਹੈ। ਇਹ ਮੇਰੀ ਗੁਜ਼ਾਰਿਸ਼ ਹੈ ਕਿ ਇਹ ਮੇਰੀ ਕੌਮ ਇਸ ਵਿਰਸੇ ਨੂੰ ਸੰਭਾਲ ਕੇ ਰੱਖੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਮੌਕਾ ਮਿਲੇ ਵੀ ਤਾਂ ਕਿ ਅਸੀਂ ਆਪਣਾ ਇਤਿਹਾਸ ਭੁੱਲੇ ਨਹੀਂ, ਅਸੀਂ ਯਾਦ ਰੱਖਾਂਗੇ ਅਤੇ ਯਾਦ ਰੱਖਿਆ ਹੈ ਅਤੇ ਯਾਦ ਹੀ ਰੱਖਾਂਗੇ।
ਹਾਂਜੀ, ਆਪ ਜੀ ਇਸ ਮੌਕੇ ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ramgarhia ਅਕਾਲ ਜਥੇਬੰਦੀ ਪੰਜਾਬ ਵੱਲੋਂ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਰੱਖਿਆ ਗਿਆ ਸੀ, ਜੋ ਕਿ ਸਰਦਾਰ ਕੇਹਰ ਸਿੰਘ ਮਠਾੜੂ ਜੀ ਕੈਨੇਡਾ ਤੋਂ ਆਏ ਨੇ, ਮਗਰ ਪਿਛੋਕੜ ਇਹਨਾਂ ਦਾ ਪੰਜਾਬ ਤੋਂ ਹੀ ਆ। ਜੋ ਵੀ ਸਾਡੇ ਸਮਾਜ ਵਾਸਤੇ ਕੰਮ ਕਰਦਾ ਹੈ, ਸਾਡੀ ਜਥੇਬੰਦੀ ਉਹਦਾ ਇੱਕ ਵਿਸ਼ੇਸ਼ ਸਨਮਾਨ ਕਰਦੀ ਹੈ। ਉਸ ਕੜੀ ਦੇ ਤਹਿਤ ਅੱਜ ਸਰਦਾਰ ਕੇਹਰ ਸਿੰਘ ਮਠਾੜੂ ਜੀ ਨੇ ਤਕਰੀਬਨ ਤਕਰੀਬਨ ਇਹਨਾਂ ਨੇ ਦੱਸਿਆ ਵੀ ਵੀਹ ਤੋਂ ਇੱਕੀ ਕਿਤਾਬਾਂ ਜਿਹੜੀਆਂ ਲਿਖੀਆਂ ਨੇ, ਔਰ ਜਿਹੜੇ jassa singh ramgarhia ਬਾਰੇ ਭ- ਭਰਮ ਭੁਲੇਖੇ ਪਾਏ ਗਏ ਸੀ, ਉਹਨਾਂ ਭਰਮ ਭੁਲੇਖਿਆਂ ਨੂੰ ਕੱਢਣ ਵਾਸਤੇ ਇਹਨਾਂ ਨੇ ਪੂਰੀ ਅਣਥੱਕ ਮਿਹਨਤ ਕਰਕੇ ਉਹਨਾਂ ਦੇ ਪੁਰਾਤਨ ਜਿਹੜੇ ਗ੍ਰਹਿ ਨੇ ਉੱਥੇ ਜਾ ਕੇ ਉਹਦੀ ਖੋਜਬੀਨ ਕੀਤੀ ਤੇ ਉਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਇਹਨੇ ਆਪਣੀ ਕਿਤਾਬ ਲਿਖੀ ਹੈ, ਜਿਹੜੀ ਉਹ ਸਾਰੇ ਸਮਾਜ ਦੇ ਵਿੱਚ ਜਥੇਬੰਦੀ ਵੱਲੋਂ ਜੋ ਵਿਤਰਨ ਕੀਤੀ ਜਾਏਗੀ। ਜੋ ਇਹਨਾਂ ਨੇ ਦੱਸਿਆ ਵੀ ਜੋ ਸਰਮਾਇਆ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੇ ਵੀ ਸਾਡੇ ਰਾਈਟਰ ਨੇ ਉਹਨਾਂ ਦਾ ਜਿਹੜਾ ਸਰਮਾਇਆ ਹੈ ਅਸੀਂ ਉਹਨੂੰ ਸੰਭਾਲੀਏ, ਉਸ ਸਰਮਾਏ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਈਏ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਸ ਨੂੰ ਆਪਣੇ ਪੁਰਾਤਨ ਇਤਿਹਾਸ ਬਾਰੇ ਪਤਾ ਲੱਗੇ ਔਰ ਉਹਦੇ ਪਿੱਛੇ ਲੱਗੇ।
ਅੱਜ ਇਹ ਮੀਟਿੰਗ ਜਿਹੜੀ ਹੈ ਅਕਾਲ ਜਥੇਬੰਦੀ ਵੱਲੋਂ ਰੱਖੀ ਗਈ ਸੀ।
ਜਿਹਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ। ਅੱਜ ਸਾਡੇ ਵਿੱਚ ਇੱਕ ਮਹਾਨ ਸ਼ਖਸੀਅਤ, ਜਿਨ੍ਹਾਂ ਨੇ ਸਾਡੇ ਕੌਮ ਦੇ ਜੋ ਕੀਰਤੀਮਾਨ ਕੀਤੇ ਹੋਏ ਨੇ, ਉਹਨਾਂ ਨੂੰ ਕਿਤਾਬਾਂ ਦੇ ਵਿੱਚ ਅੰਕਿਤ ਕੀਤਾ ਔਰ ਆਉਣ ਵਾਲੀ ਸਮਾਜ ਦੇ ਵਿੱਚ ਆਉਣ ਵਾਲੀ ਪੀੜ੍ਹੀ ਨੂੰ ਪੜ੍ਹਨ ਦੇ ਲਈ ਪ੍ਰੇਰਿਤ ਕੀਤਾ ਹੈ, ਸਰਦਾਰ ਕੇਹਰ ਸਿੰਘ ਜੀ ਮਠਾੜੂ, ਕੈਨੇਡਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਅਸੀਂ ਕੋਸ਼ਿਸ਼ ਕਰਾਂਗੇ ਇੰਨੀਆਂ ਇਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਅਸੀਂ ਇੱਥੇ ਮੰਦਰਾਂ ਦੇ ਵਿੱਚ ਪਹੁੰਚਾਵਾਂਗੇ ਔਰ ਮੈਂ ਹਜ਼ਾਰ ਕਿਤਾਬ ਦੀ ਇਹਨਾਂ ਨਾਲ ਗਰੰਟੀ ਕਰਦਾ ਕਿ ਮੈਂ ਆਪਣੇ ਵੱਲੋਂ, ਆਪਣੀ ਐਸੋਸੀਏਸ਼ਨ ਵੱਲੋਂ ਕਰਾਂਗਾ।
ਅੱਜ ਜਿਹੜਾ ਅਸੀਂ ramgarhia ਅਕਾਲ ਜਥੇਬੰਦੀ ਵੱਲੋਂ ਸਾਡੀ ਕੌਮ ਦੇ ਮਹਾਨ ਹੀਰੇ, ਮਹਾਨ ਲੇਖਕ, ਜਿਹੜੇ ਕਿ ਵੱਖ-ਵੱਖ ਦੇਸ਼ਾਂ ਵਿਦੇਸ਼ਾਂ 'ਚ ਘੁੰਮ ਕੇ ਸਾਡੇ ramgarhia ਭਾਈਚਾਰੇ ਦਾ ਜੋ ਸਦੀਆਂ ਤੋਂ ਅਣਗੌਲਿਆ ਗਿਆ ਇਤਿਹਾਸ, ਉਹਨੂੰ ਕਿਤਾਬਾਂ ਰਾਹੀਂ ਸਾਡੇ ਸਮਾਜ ਦੇ ਰੂਬਰੂ ਕਰ ਰਹੇ ਆ ਔਰ ਪਿਛਲੇ ਪੱਚੀ ਛੱਬੀ ਸਾਲਾਂ ਤੋਂ ਲੱਗੇ ਹੋਏ ਆ। ਇਸ ਕਰਕੇ ਅਸੀਂ ਜਥੇਬੰਦੀ ਵੱਲੋਂ ਅੱਜ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਤਾਂ ਜੋ ਉਹਨਾਂ ਨੂੰ ਜਿਹੜਾ ਹੌਸਲਾ ਮਿਲੇ, ਸਮਾਜ ਦੇ ਵਿੱਚ ਜੋ ਵੀ ਇਤਿਹਾਸ ਹੈ ਦੱਬਿਆ ਕੁਚਲਿਆ ਪਿਆ ਜਿਹੜਾ, ਉਹਨੂੰ ਕਿਤਾਬਾਂ ਰਾਹੀਂ ਕਿਤਾਬਾਂ ਦੇ ਵਿੱਚ ਪਰੋ ਕੇ ਸਾਡੇ ਸਮਾਜ ਦੇ ਰੂਬਰੂ ਕਰਨ ਦਾ ਜਿਹੜਾ ਹੋਰ ਹੌਸਲਾ ਮਿਲੇ, ਇਸ ਕਰਕੇ ਅਸੀਂ ਉਹਨਾਂ ਦਾ ਸਨਮਾਨ ਕੀਤਾ।